ਵੀਰ ਤੇਰੀ ਸੋਚ ਤੇ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬੋਲੇ ਸੋਨਿਹਾ। ਵੀਰ ਤੇਰੀ ਸੋਚ ਤੇ।
ਸਿੰਘ ਸੀਜਾ ਰਾਮਾ ਮੰਡੀ ਤੋਂ ਅਸੀਂ ਲੀਡ ਲੈ ਕੇ ਆਏ ਹਾਂ ਬਾਦਲ ਪਰਿਵਾਰ ਵਾਸਤੇ। ਜੀਵਾਂਗੇ ਵੀ ਤੱਕੜੀ ਵਾਸਤੇ, ਮਰਾਂਗੇ ਵੀ ਤੱਕੜੀ ਵਾਸਤੇ।
ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਰਿਸਪੌਂਸ ਹੈ ਪੂਰੇ ਹਲਕੇ ਚੋਂ, ਨੌ ਦੇ ਨੌ ਹਲਕਿਆਂ ਚੋਂ ਹਰ ਹਲਕੇ ਤੋਂ ਸਾਨੂੰ ਲੀਡ ਮਿਲੀ ਹੈ।
ਕੀ ਕਹਿਣਾ ਚਾਹੁੰਦੇ ਹੋ, ਮੁੱਖ ਮੰਤਰੀ ਪੰਜਾਬ ਵੱਲੋਂ ਲਗਾਤਾਰ ਟਿੱਪਣੀ ਕੀਤੀ ਜਾਂਦੀ?
ਮੁੱਖ ਮੰਤਰੀ ਸਾਹਿਬ ਤਾਂ ਜੀ ਜ਼ੀਰੋ ਹੀ ਹੋ ਗਏ ਜੀ, ਤੁਸੀਂ ਵੇਖ ਹੀ ਰਹੇ ਹੋ। ਤੇਰਾਂ ਜ਼ੀਰੋ ਕਹਿੰਦੇ ਸੀਗੇ, ਇੱਕ ਅੱਧੀ ਆਊਗੀ, ਉਹ ਵੀ ਪਤਾ ਨਹੀਂ ਹਜੇ। ਮੁੱਖ ਮੰਤਰੀ ਸਾਹਿਬ ਤਾਂ ਜ਼ੀਰੋ ਹੈ ਜੀ।
ਜਿਵੇਂ ਕਿਹਾ ਜਾ ਰਿਹਾ ਸੀ ਬਹੁਤ ਕੰਪੀਟੀਸ਼ਨ ਹੈ, ਪਰ ਬਹੁਤ ਵੱਡੀ ਲੀਡ ਕੀਤੀ ਜਾਏਗੀ, ਕਿ ਕੀ ਮੰਨਦੇ ਹੋ ਕਿ ਸਫਲਤਾ ਕਿਸ ਨੂੰ?
ਕੰਪੀਟੀਸ਼ਨ ਤਾਂ ਆਪਾਂ ਦੇਖ ਰਹੇ ਹਾਂ ਬਠਿੰਡਾ ਤੋਂ ਤਾਂ ਦੇਖੋ ਤੁਸੀਂ, ਕੰਪੀਟੀਸ਼ਨ ਤਾਂ ਸਾਡਾ ਹੈ ਹੀ ਨਹੀਂ ਸੀ ਕਿਸੇ ਨਾਲ।
ਪਹਿਲੇ ਰਾਊਂਡ ਤੋਂ ਇੱਕ ਤਰਫਾ ਚੱਲਿਆ ਜੀ ਮੁਕਾਬਲਾ।
ਸਾਡੀ ਰੇਸ ਹੈ ਹੀ ਨਹੀਂ ਸੀ, ਸਾਡੀ ਬੀਬਾ ਜੀ ਪਹਿਲੇ ਨੰਬਰ ਤੇ ਸੀ। ਦੇਖੋ, ਪਿਛਲੇ ਤਿੰਨ ਸਾਲ ਤਿੰਨ ਪਲਾਨ ਤੋਂ ਬੀਬਾ ਜੀ ਬੰਦੇ ਆ ਰਹੇ, ਚੌਥਾ ਪਲਾਨ ਹੈ। ਪਹਿਲਾਂ ਵੀ ਕੰਮ ਕੀਤਾ, ਹੁਣ ਵੀ ਕੰਮ ਕਰਾਂਗੇ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਸੁਖਬੀਰ ਬਾਦਲ ਦੇ ਪਿੰਡੇ ਤੋਂ ਮੱਖੀ ਨਹੀਂ ਉੱਡਦੀ ਜੀ, ਹੁਣ ਕਿਵੇਂ ਦੇਖਦੇ?
ਉਡਾਤੀ।
ਨਾਰਾ ਨਾਰਾ ਲਾਈ ਦਿੱਤਾ ਜੀ ਅਸੀਂ।
ਨੌ ਦੇ ਨੌ ਹਲਕਿਆਂ ਨੇ ਉਡਾਤੀ ਜੀ, ਦੇਖੋ।
ਦੁਬਾਰਾ ਲਾ ਦਿੰਦੇ ਆ ਜੀ, ਮੱਖੀ ਉੱਡੇ ਨਾ ਭਗਵੰਤ ਦੇ ਪਿੰਡੇ ਤੋਂ, ਸੀਟ ਕੱਢਤੀ ਬਠਿੰਡੇ ਤੋਂ।
ਬਹੁਤ ਬਹੁਤ ਧੰਨਵਾਦ ਨੌ ਦੇ ਨੌ ਹਲਕਾ ਵਾਸੀਆਂ ਦਾ, ਜਿਹੜੇ ਸਾਡੇ ਭਰਾ ਦੇਖੋ ਇੱਥੇ ਆਏ ਨੇ। ਹਰ ਇੱਕ ਵਰਕਰ ਨੇ ਕੰਮ ਕੀਤਾ ਜੀ।
ਕਿਸ ਤਰ੍ਹਾਂ ਖੁਸ਼ੀ ਮਨਾਈ?
ਬਹੁਤ ਖੁਸ਼ੀ ਤਾਂ ਦੇਖੋ, ਦੋ ਦਿਨ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੈ, ਦੋ ਦਿਨ ਅਸੀਂ ਕੋਈ ਨਹੀਂ ਜ਼ਾਹਿਰ ਕਰਾਂਗੇ। ਬਾਕੀ ਜੋ ਬਾਦਲ ਸਾਹਿਬ ਦਾ ਹੁਕਮ ਹੋਏਗਾ, ਪ੍ਰਧਾਨ ਜੀ ਦਾ, ਉਹਨਾਂ ਦੇ ਰਾਹ ਤੇ ਚੱਲਾਂਗੇ।
ਢੋਲ ਢਾਲ ਨਹੀਂ ਵੱਜਣਗੇ?
ਨਹੀਂ, ਕੋਈ ਢੋਲ ਕੋਈ ਢੋਲ ਨਹੀਂ ਜੀ,
ਢੋਲ ਟੱਪੇ ਤੋਂ ਗੁਰੇਜ਼ ਕਰਾਂਗੇ ਜੀ ਪੂਰਾ। ਜੋ ਕਰਨਾ ਛੇ ਤਰੀਕ ਤੋਂ ਬਾਅਦ ਕਰਾਂਗੇ ਜੀ।
ਬਾਕੀ ਜੋ ਬਾਦਲ ਸਾਹਿਬ ਦਾ ਹੁਕਮ ਹੋਏਗਾ ਜੀ, ਉਸ ਤੋਂ ਬਾਅਦ।
ਤੇ ਬੀਬਾ ਆ ਰਹੀ ਹੈ ਜੀ ਇੱਥੇ?
ਬੀਬਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੌਤਮ ਸੀ, ਵਾਰਡ ਨੰਬਰ ਉੱਨੀ, ਸ਼੍ਰੋਮਣੀ ਅਕਾਲੀ ਦਲ ਦਾ ਵਾਰਡ ਇੰਚਾਰਜ।
ਕੀ ਕਹਿਣਾ ਚਾਹੋਗੇ, ਬੀਬੀ ਹਰਸਿਮਰਤ ਕੌਰ ਪੰਜਾਹ ਹਜ਼ਾਰ ਵੋਟ ਲੱਗੇ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਇਹ ਚਾਹੁੰਦਾ ਕਿ ਵੋਟ ਜਿਹੜੀ ਪਈ ਹੈ ਨਾ ਬੀਬਾ ਜੀ ਨੂੰ, ਵਿਕਾਸ ਦੇ ਨਾਂ ਤੇ ਪਈ ਆ। ਵਿਕਾਸ ਕੀਤਾ, ਪਿਛੜੇ ਹੋਏ ਇਲਾਕੇ ਨੂੰ ਚੰਡੀਗੜ੍ਹ ਵਰਗਾ ਇਲਾਕਾ ਬਣਾਉਣਾ ਬਹੁਤ ਵੱਡੀ ਗੱਲ ਹੁੰਦੀ ਆ। ਭਗਵੰਤ ਮਾਨ ਦੀ ਸਰਕਾਰ ਨੇ ਚੁਟਕਲੇ ਲੋਕਾਂ ਨੂੰ ਸੁਣਾ ਸੁਣਾ ਕੇ, ਝੂਠੇ ਵਾਅਦੇ ਹਜ਼ਾਰ ਹਜ਼ਾਰ ਰੁਪਈਏ ਦੇ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਜਿੱਤ ਗਏ ਸੀ। ਆਉਣ ਵਾਲੀ ਸਤਾਈ ਦੇ ਵਿੱਚ ਦਿਖਾ ਦਾਂਗੇ। ਤਾਂ ਕਹਿੰਦੇ ਸੀ ਨਾ ਬਾਦਲਾਂ ਦੀ ਜੜ ਪੱਟ ਦੋ, ਬਾਦਲਾਂ ਦੀ ਜੜ ਕੋਈ ਪੱਟਣ ਵਾਲਾ ਹੈ ਨਹੀਂਗਾ। ਬਾਦਲਾਂ ਨੇ ਕੰਮ ਕੀਤਾਗਾ, ਬਾਦਲਾਂ ਦੇ ਬਰਾਬਰ ਕੰਮ ਕਿਸੇ ਸਰਕਾਰ ਨੇ ਨਹੀਂ ਕੀਤਾ ਜੀ।
ਚਾਰ ਪਾਰਟੀਆਂ ਸੀਗੀਆਂ ਕੱਲੀ ਬੀਬਾ ਜੀ ਨੂੰ ਢਾਹਣ ਲਈ, ਸਾਡੇ ਅਕਾਲੀ ਦਲ ਨੂੰ ਢਾਹਣ ਲਈ ਚਾਰ ਪਾਰਟੀਆਂ ਸੀ ਤੇ ਬੀਬਾ ਜੀ ਦਾ ਹੌਸਲਾ, ਵਰਕਰਾਂ ਦੇ ਹੌਸਲੇ ਦੇ ਨਾਲ ਰਲ ਕੇ ਪੂਰਾ ਠੋਕ ਕੇ ਵੋਟ ਪਵਾਈ ਆ ਮਹੱਲੇ ਚੋਂ। ਬਸਤੀ ਬਠਿੰਡਾ ਨੇ ਵਧੀਆ ਸਾਥ ਦਿੱਤਾ। ਬਾਈ ਇਕਬਾਲ ਸਿੰਘ ਬਬਲੀ ਢਿੱਲੋਂ ਹਲਕਾ ਇੰਚਾਰਜ ਆ ਸਾਡਾ, ਉਹਨਾਂ ਨੇ ਵੀ ਸਾਡੇ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਕੋਈ ਦੁੱਖ ਮੁਸੀਬਤ ਕੋਈ ਪ੍ਰੋਬਲਮ ਹੁੰਦੀ ਆ, ਨਾਲ ਦੀ ਨਾਲ ਬਬਲੀ ਜੀ ਪਹੁੰਚ ਜਾਂਦੇ ਆ।
ਹੁਣ ਜਿਹੜੇ ਅਗਲੇ ਕੰਮ ਐਮਪੀ ਦੇ ਇਲੈਕਸ਼ਨ ਹੈ ਜਾਂ ਦਿੱਲੀ ਪਹੁੰਚਣਗੇ, ਕੰਮ ਹੋਣਗੇ ਜੀ ਅਗਲੇ?
ਕੰਮ ਸਾਡੇ ਹੋਣਗੇ ਨਹੀਂ, ਹੋ ਹੀ ਜਾਂਦੇ ਆ। ਬੀਬਾ ਜੀ ਨੂੰ ਪਹਿਲਾਂ ਵੀ ਕੰਮ ਕਰਾਈ ਜਾਂਦੇ ਆ, ਕੰਮ ਨਹੀਂ ਸਾਡੇ ਰੁਕਦੇ। ਸਰਕਾਰ ਹੁੰਦੀ ਆ ਜਾਂ ਨਾ ਹੁੰਦੀ, ਕੰਮ ਸਾਡੇ ਹੁੰਦੇ ਆ। ਕਿਉਂ? ਅਸੀਂ ਪਹਿਲਾਂ ਜਿਹੜੇ ਕੰਮ ਕਰਾਏ ਆ, ਉਹ ਕੰਮਾਂ ਨੂੰ ਲੋਕਾਂ ਨੇ ਦੇਖ ਕੇ ਦੁਬਾਰੇ ਬੀਬਾ ਜੀ ਨੂੰ ਚੌਥੀ ਵਾਰ ਫੇਰ ਮੌਕਾ ਦਿੱਤਾ। ਹੁਣ ਜਿਹੜਾ ਮੌਕਾ ਦਿੱਤਾ, ਜੇ ਚੰਡੀਗੜ੍ਹ ਵਰਗਾ ਨਾ ਬਠਿੰਡਾ ਬਣ ਜੇ, ਆਹੀ ਪੰਜ ਸਾਲ ਜਿਹੜੇ ਬੀਬਾ ਜੀ ਹੁਣ ਰਹਿਣਗੇ ਐਮਪੀ, ਤੇ ਪੰਜ ਸਾਲਾਂ ਦੇ ਵਿੱਚ ਬਹੁਤ ਵੱਡਾ ਵਿਕਾਸ, ਬਹੁਤ ਵੱਡੀ ਬਿਜ਼ਨਸ, ਬਹੁਤ ਵੱਡੀਆਂ ਕੰਮ ਹੋਣਗੇ। ਬੀਬਾ ਜੀ ਨੇ ਕਦੇ ਝੂਠ ਮਾਰ ਕੇ ਵੋਟ ਨਹੀਂ ਲਿੱਤੀ ਗਈ। ਬਾਦਲ ਪਰਿਵਾਰ ਦੀ ਸੋਚ ਹੈ ਇੱਕ, ਉਹਨਾਂ ਨੂੰ ਕੋਈ ਕੁਰਸੀਆਂ ਦੀ ਲਾਲਚ ਨਹੀਂ ਗੀ। ਉਹਨਾਂ ਨੂੰ ਸਾਡੇ ਗਰੀਬਾਂ ਦੇ ਉੱਤੇ, ਸਾਡੇ ਗਰੀਬਾਂ ਦਾ ਸਾਥ ਦੇਣ ਵਾਲੀ ਪਾਰਟੀ ਆ ਇੱਕ। ਗਰੀਬ ਇੱਕ ਭਗਵੰਤ ਮਾਨ ਦੀ ਸਰਕਾਰ ਇਹੋ ਜਿਹੀ ਆਈ, ਗਰੀਬ ਨੂੰ ਪੰਜ ਪੰਜ ਕਿਲੋ ਆਟਾ, ਮੂਹਰੇ ਗੱਡੀ ਹੁੰਦੀ ਆ ਤੇ ਗਰੀਬ ਮਗਰ ਪੰਜ ਕਿਲੋ ਕਣਕ ਦੇ ਮਗਰ ਮਗਰ ਭੱਜਦਾ। ਸਾਡੇ ਬਾਦਲ ਸਾਹਿਬ ਦੀ ਸੋਚ ਨੇ ਅਠਾਈ ਤੀਹ ਕਿਲੋ ਕਣਕ ਦਿੰਦੇ ਸੀ, ਇਹਨਾਂ ਨੇ ਚੱਕ ਕੇ ਬੰਦ ਕਰਤੀ ਤੇ ਪੰਜ ਕਿਲੋ ਵੀ ਜਿਹੜੇ ਉਹ ਸੈਂਟਰ ਵੱਲੋਂ ਆਈ ਜਾਂਦੇ ਆ।
ਸ਼੍ਰੋਮਣੀ ਅਕਾਲੀ ਦਲ ਬਠਿੰਡਾ ਤੋਂ।
ਕੀ ਕਹਿਣਾ ਚਾਹੋਗੇ ਜਿਵੇਂ ਬੀਬਾ ਜੀ ਵੱਡੀ ਲੀਡ ਕਰ ਰਹੀ ਹੈ?
ਦੇਖੋ, ਬਹੁਤ ਵੱਡੇ ਕੰਪੀਟੀਸ਼ਨ ਦੇ ਵਿੱਚ ਔਰ ਬਹੁਤ ਹੀ ਵੱਡੀ ਜਿੱਤ ਹੈ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਹੋਈ ਆ। ਜਿਵੇਂ ਪਹਿਲਾਂ ਵਾਲੀਆਂ ਜਿੱਤਾਂ ਸਾਡੀਆਂ ਉੱਨੀ ਵੀਹ ਹਜ਼ਾਰ ਦੀਆਂ ਦੋ ਵਾਰੀ ਹੋਈਆਂ, ਉਸ ਤੋਂ ਵੀ ਡਬਲ ਤੋਂ ਵੀ ਵੱਧ ਜਿੱਤ ਪੰਜਾਹ ਹਜ਼ਾਰ ਦੇ ਕਰੀਬ ਆ ਜਿਹੜੀ ਗਿਣਤੀ ਅਜੇ ਪੂਰੀ ਹੋਣੀ ਹੈ। ਛਿਆਲੀ ਹਜ਼ਾਰ ਤੋਂ ਲੀਡ ਟੱਪ ਚੁੱਕੀ ਹੈ। ਔਰ ਅਸੀਂ ਸਮਝਦੇ ਹਾਂ ਵੀ ਲੋਕਾਂ ਨੇ ਵਿਕਾਸ ਦੇ ਨਾਂ ਤੇ, ਭਾਈਚਾਰਕ ਸਾਂਝ ਦੇ ਨਾਂ ਤੇ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵੱਡੇ ਕੰਮ ਕੀਤੇ ਗਏ, ਵੱਡੇ ਪ੍ਰੋਜੈਕਟ ਬਠਿੰਡਾ ਸ਼ਹਿਰ 'ਚ ਲਿਆਂਦੇ ਗਏ, ਉਹਨਾਂ ਦੇ ਨਾਂ ਤੇ ਵੋਟਾਂ ਪਾਈਆਂ ਔਰ ਬੀਬਾ ਜੀ ਨੂੰ ਚੌਥੀ ਵਾਰ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਣ ਵਧਾਇਆ।
ਪੰਜਾਬ ਸਰਕਾਰ ਵੱਲੋਂ ਵੀ ਬਹੁਤ ਜ਼ੋਰ ਲਾਇਆ ਗਿਆ ਸੀਗਾ, ਮੁੱਖ ਮੰਤਰੀ ਖੁਦ ਆਏ ਸੀਗੇ ਤੇ ਵੱਡੀ ਲੀਡ ਹੋਈ ਹੈ, ਫਿਰ ਵੀ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਤੁਹਾਡੀ ਸਹੀ ਗੱਲ ਆ ਜੀ, ਖੁਦ ਮੁੱਖ ਮੰਤਰੀ ਸਾਹਿਬ ਇੱਥੇ ਰੋਡ ਸ਼ੋਅ ਕਰਕੇ ਗਏ ਨੇ, ਪਰ ਸਰਕਾਰ ਦੇ ਖਿਲਾਫ ਲੋਕਾਂ ਦੇ ਮਨ 'ਚ ਗੁੱਸਾ ਹੈ। ਸਰਕਾਰ ਨੇ ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕੀਤੇ, ਲਾ ਐਂਡ ਆਰਡਰ ਦੀ, ਨਸ਼ੇ ਦੀ, ਬੇਰੁਜ਼ਗਾਰੀ ਦੀ ਵੱਡੀ ਸਮੱਸਿਆ, ਔਰ ਲੋਕਾਂ ਨੇ ਗੁੱਸੇ 'ਚ ਆ ਕੇ ਸਰਕਾਰ ਦੇ ਖਿਲਾਫ ਆ ਜਿਹੜਾ ਇਹ ਫਤਵਾ ਦਿੱਤਾ।
ਪਰ ਫਿਰ ਪੂਰੇ ਪੰਜਾਬ ਦੀ ਗੱਲ ਕਰੀਏ, ਤੇਰਾਂ ਸੀਟਾਂ ਖੜੇ ਹੋਏ ਸੀ, ਇੱਕ ਸੀਟ ਹੀ ਜਿੱਤੇ ਆ, ਬਾਕੀ ਬਾਰਾਂ ਹਾਰ ਗਏ।
ਦੇਖੋ, ਗੱਲ ਤੁਹਾਡੀ ਸਹੀ ਆ, ਹਰ ਜਗ੍ਹਾ ਬੜਾ ਮੁਕਾਬਲਾ ਸੀਗਾ। ਬਾਕੀ ਸੀਟਾਂ ਸ਼੍ਰੋਮਣੀ ਅਕਾਲੀ ਦਲ ਕਹੂੰਗੇ ਅਸੀਂ ਅੰਦਰੋਂ ਨਿਕਲੇ ਹਾਂ, ਸਾਨੂੰ ਪਤਾ ਨਹੀਂ ਵੀ ਕੀ ਰਿਜ਼ਲਟ ਆ, ਅਸੀਂ ਤਾਂ ਹੁਣੇ ਆ ਅੰਦਰੋਂ ਹੀ ਬਾਹਰ ਆਏ ਹਾਂ। ਪਰ ਜਿਵੇਂ ਤੁਸੀਂ ਕਹਿ ਰਹੇ ਹੋ, ਹੋ ਸਕਦਾ ਕੋਈ ਇਸ ਤਰ੍ਹਾਂ ਹੋਵੇ, ਪਰ ਸਾਨੂੰ ਜਿਹੜੀ ਸਾਡੇ ਧਿਆਨ 'ਚ ਗੱਲ ਆਈ ਹੈ ਵੀ ਵਿਧਾਨ ਸਭਾ ਦੀਆਂ ਕਾਫੀ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਲੀਡ ਕੀਤਾ, ਜਿਹੜਾ ਆਉਣ ਵਾਲੀ ਸਰਕਾਰ ਦਾ ਦੋ ਹਜ਼ਾਰ ਸਤਾਈ 'ਚ ਸੰਕੇਤ।
ਬੀਬਾ ਜੀ ਆਉਣਗੇ?
ਬੀਬਾ ਜੀ ਦਾ ਸ਼ਾਇਦ ਪ੍ਰੋਗਰਾਮ ਬਣ ਰਿਹਾ ਤੇ ਸ਼ਾਇਦ ਉਹ ਸਰਟੀਫਿਕੇਟ ਖੁਦ ਲੈਣ ਆਉਣ ਬਠਿੰਡੇ।
ਸਿਹਰਾ ਕਿਹਨੂੰ ਦਿੰਦੇ ਆ ਜੀ?
ਦੇਖੋ, ਸਿਹਰਾ ਤਾਂ ਅਸੀਂ ਸਾਡੇ ਵਰਕਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਿੰਦੇ ਆ, ਪੰਜਾਬ ਦੇ ਵੋਟਰਾਂ ਨੂੰ ਦਿੰਦੇ ਆ, ਜਿਨ੍ਹਾਂ ਨੇ ਬਠਿੰਡਾ ਜ਼ਿਲ੍ਹੇ ਦੇ ਵੋਟਰਾਂ ਨੂੰ ਦਿੰਦੇ ਆ, ਬਠਿੰਡਾ ਲੋਕ ਸਭਾ ਹਲਕੇ ਦੇ ਵੋਟਰਾਂ ਨੂੰ ਦਿੰਦੇ ਆ, ਜਿਨ੍ਹਾਂ ਨੇ ਵੱਡੀ ਲੀਡ ਦਿੱਤੀ ਆ। ਖਾਸ ਕਰਕੇ ਸਾਡੇ ਵੱਡੇ ਛੋਟੇ ਹਰ ਵਰਕਰ ਨੂੰ, ਲੀਡਰ ਨੂੰ ਦਿੰਦੇ ਆ, ਜਿਨ੍ਹਾਂ ਨੇ ਬੜੀ ਵੱਡੀ ਮਿਹਨਤ ਦੇ ਨਾਲ ਇਸ ਚੋਣ ਨੂੰ ਨੇਪਰੇ ਚਾੜਿਆ।
ਮੈਂ ਪਹਿਲਾਂ ਤਾਂ ਸਾਰੇ ਮੰਨ ਲਓ ਵੀ ਵਰਕਰ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਬੀਬਾ ਜੀ ਤੇ ਵਿਸ਼ਵਾਸ ਜਤਾ ਕੇ ਐਡੀ ਵੱਡੀ ਲੀਡ ਦਵਾਈ ਹੈ। ਬਠਿੰਡਾ ਦਿਹਾਤੀ ਤੋਂ ਘੱਟੋ ਘੱਟ ਦਸ ਹਜ਼ਾਰ ਪਲੱਸ ਤੇ ਲੀਡ ਹੈ।
ਜਿਵੇਂ ਮੁੱਖ ਮੰਤਰੀ ਪੰਜਾਬ ਵੱਲੋਂ ਲਗਾਤਾਰ ਟਿੱਪਣੀ ਕੀਤੀ ਜਾਂਦੀ ਸੀ ਵੀ ਜਿਹੜੀ ਕਿੱਲੀ ਆ ਉਹ ਕੱਢਣੀ ਆ, ਕਿਵੇਂ ਦੇਖਦੇ?
ਇਹ ਕਿੱਲੀ ਪ੍ਰਮਾਤਮਾ ਨੇ ਕੱਢੀ, ਕਿਸੇ ਦੀ ਕੱਢੀ ਨਿਕਲਦੀ ਨਹੀਂ।
ਕਿੱਲੀ ਕੱਢਤੀ ਫਿਰ ਭਗਵੰਤ ਮਾਨ ਵਾਲੀ ਕੱਢਤੀ।
ਠੀਕ ਹੈ ਕਿ ਨਹੀਂ? ਸਾਰੀਆਂ ਪਾਰਟੀਆਂ ਨੇ ਸਾਰੀਆਂ ਪਾਰਟੀਆਂ ਨੇ ਜ਼ੋਰ ਲਾ ਲਿਆ ਵੀ ਬੀਬਾ ਨੂੰ ਹਰਾਉਣਾ। ਕ- ਰਲੇ ਵੀ ਰਲੇ ਵੀ ਰਹੇ ਆ, ਸਾਰਾ ਕੁਝ ਹੀ ਹੋਇਆ, ਪਰ ਉਹ ਪ੍ਰਮਾਤਮਾ ਨੇ ਨੇ ਚੜ੍ਹਦੀ ਕਲਾ ਰੱਖੀ ਸਾਡੀ ਤੇ ਵਰਕਰਾਂ ਨੇ ਸੁਣੀ ਹੈ ਤੇ ਬੀਬੇ ਨੂੰ ਜਿੱਤ ਹਾਸਲ ਕਰਾਈ।
ਕੀ ਲੱਗਦਾ ਕਿਉਂ ਮਤਲਬ ਵਰਕਰਾਂ ਨੇ ਜਿਵੇਂ ਅੱਗੇ ਪਹਿਲਾਂ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ, ਇਸ ਵਾਰ ਬੀਬਾ ਨੂੰ ਦੁਬਾਰਾ ਕਿਉਂ ਚੁਣਿਆ?
ਬੀਬਾ ਜੀ ਦੁਬਾਰਾ ਜਿਹੜੇ ਬੀਬਾ ਜੀ ਵ- ਵਿਕਾਸ ਦੇ ਮ- ਮਸੀਹਾ ਜੀ, ਉਹਨਾਂ ਨੇ ਸਾਰੇ ਵਿਕਾਸ ਕੀਤੇ ਆ, ਜੋ ਕਿਹਾ ਉਹ ਕਰਕੇ ਦਿਖਾਇਆ। ਬਾਕੀ ਸਾਰਿਆਂ ਨੇ ਲਾ ਰਹੇ ਆ ਬਦਲਾਅ ਬਦਲਾਅ ਚ ਤੁਰੇ ਫਿਰੇ ਇਕੱਲੇ।
ਜਿਹੜਾ ਜਿੱਤ ਦਾ ਸਿਹਰਾ ਹੈਗਾ, ਇਹ ਕਿਸ ਨੂੰ ਮੰਨਦੇ ਹੋ?
ਇਹ ਜਿੱਤ ਸਰ ਸਾਰੇ ਵਰਕਰਾਂ ਨੂੰ ਮੰਨਦੇ ਆ, ਇੱਕ ਇੱਕ ਵਰਕਰ ਦੀ ਦੇਣ ਆ।